ਹਾਂਜੀ।
ਬਟਰਫਲਾਈ ਤੇ ਆ ਗਏ।
ਨਹੀਂ ਹੈਗੇ ਬਟਰਫਲਾਈ ਇੱਥੇ।
ਖੁਰਚੀ ਖਾ ਲਾ ਕਿੰਨਾ
ਚਲੋ ਭੈਣ ਜੀ, ਭੈਣ ਜੀ ਨੇ ਛੁਰਾ ਐ ਫੜਿਆ ਵਾ ਜਿੱਦਾਂ ਕਿਸੇ ਦਾ ਕਤਲ ਕਰਨਾ ਹੁੰਦਾ।
ਕਤਲ ਹੀ ਕਰਨਾ ਵਾ ਕਿ ਹੁਣ ਆਪਾਂ ਗੋਭੀ ਦਾ।
ਹਾਂ।
ਮੈਂ ਕਿਹਾ ਨਾਲੇ ਸਬਜ਼ੀਆਂ ਵੇਖਦੇ ਆ ਕਿੰਨੀਆਂ ਕੁ ਹੋਈਆਂ ਵਾ।
ਨਾਲੇ ਡਿਸ਼ ਬਣਾ ਕੇ ਜਾ ਦੇਣ ਲੱਗੇ ਸਾਨੂੰ। ਹੈ ਕੀ ਬਣਾ ਕੇ ਖਵਾਉਂਗੇ ਅੱਜ?
ਇਹ ਤੇ ਹੈ। ਤੁਸੀਂ ਕੀ ਖਾਣਾ, ਤੁਸੀਂ ਉਹ ਦੱਸੋ।
ਜੋ ਤੁਹਾਨੂੰ ਸਹੀ ਲੱਗਦਾ, ਜਿੰਨੀਆਂ ਵੀ ਸਾਡੇ ਘਰ ਸਬਜ਼ੀਆਂ ਨਾ ਸਾਡੀਆਂ, ਉਹਨਾਂ ਦੇ ਉੱਤੇ ਜੋ ਬਣਾ ਕੇ ਦੇ ਸਕਦੇ ਆ ਖਾ ਲੈਨੇ ਆ।
ਦੀਦੀ, ਚਾਉ ਮਾਊ ਦੀ ਸਬਜ਼ੀ ਬਣਾ ਲਓ।
ਚਾਉ ਦੀ।
ਚਾਉ ਮਾਊ ਦੀ।
ਚਾਉ ਮਾਉ ਦੀ।
ਹਾਂਜੀ।
ਪਹਿਲਾਂ ਸੈਨੂੰ ਸ਼ੁਰੂ ਕਰ ਲਾ। ਦਵਾ ਉਹਦੇ ਕਹਿੰਦਾ ਹਾਂ, ਚੱਲ ਅਸੀਂ ਆਉਂਦੇ ਆ ਤੇ ਇੱਥੇ ਜਾਈ ਨਾ ਕਿਤੇ। ਮੇਰਾ ਤਾਂ ਇਰਾਦਾ ਸੀ ਹੁਣ ਜਿੱਦਾਂ ਆਪਾਂ ਚੱਲ ਵੀਡੀਓ ਵੂਡੀਓ ਬਣਾਉਣ ਲੱਗ ਗਏ ਸੀ ਨਾ, ਉਹਦੇ ਵੇਸਣ ਦੇ ਫਾਫੜਾ ਬਣਦਾ, ਨਾਲ ਪਪੀਤੇ ਦੀ ਚਟਨੀ ਬਣਦੀ ਆ।
ਹਾਂ।
ਉਹ ਵੀ ਬੜੇ ਵਧੀਆ ਸਵਾਦ ਬਣਦਾ।
ਵੇਸਣ ਦਾ ਫਾਫੜਾ ਉਹ ਕੀ ਹੁੰਦਾ? ਮੈਂ ਤੇ ਸੁਣਿਆ ਹੀ ਪਹਿਲੀ ਵਾਰੀ ਆ।
ਜਿੱਦਾਂ ਵੇਖਿਆ ਉਹ ਟੁਕਨੇ ਜਿਹੇ ਹੁੰਦੇ ਹੁੰਦੇ ਸੀ ਖਾਣ ਵਾਲੇ ਉਂਗਲਾਂ 'ਚ।
ਹਾਂ ਹਾਂ ਹਾਂ।
ਪਰ ਇਹ ਇਦਾਂ ਹਥਿਆਲੀ ਨਾਲ ਬਣਾਈਂਦੇ ਆ।
ਅੱਛਾ।
ਲੰਮੇ ਲੰਮੇ ਜੇ ਤੇ ਉਹਨਾਂ ਵਾਂਗ ਹੀ ਹੁੰਦੇ ਆ।
ਅੱਛਾ।
ਪਤਲੇ ਪਤਲੇ, ਬੜੇ ਵਧੀਆ।
ਠੀਕ ਆ।
ਬੜੀਆਂ ਸਬਜ਼ੀਆਂ ਲਾਈਆਂ।
ਹਾਂਜੀ, ਸਾਡੇ ਜੀ ਚਕੰਦਰ ਵੀ ਹੈਗੀ ਆ ਜੀ, ਸਾਡੇ ਫੁੱਲ ਗੋਭੀ ਵੀ ਹੈਗੀ ਆ ਜੀ, ਸਾਡੇ ਬੰਦ ਗੋਭੀ ਵੀ ਹੈਗੀ ਆ ਜੀ।
ਇਹ ਸਬਜ਼ੀ ਜਿਹੜੀ ਹੈ ਨਾ,
ਪਾਲਕ।
ਦੂਜੇ ਰੇਟਾਂ ਨਾਲੋਂ ਥੋੜੀ ਜਿਹੀ ਮਹਿੰਗੀ ਮਿਲੂਗੀ, ਕਿਉਂਕਿ ਇਹ ਬਿਲਕੁਲ ਤਾਜ਼ੀ, ਸਪਰੇਆਂ ਰਹਿਤ, ਖਾਦਾਂ ਰਹਿਤ।
ਮਹਿੰਗੇ ਰੇਟ ਤੇ ਦੇ ਦਿਓ ਭੈਣ ਜੀ, ਸਾਨੂੰ ਮਨਜ਼ੂਰ ਵਾ।
ਨਹੀਂ ਨਹੀਂ।
ਕਿਉਂਕਿ ਬਿਨਾਂ ਸਪਰੇਅ ਤੋਂ ਰਹਿਤ ਵਾ।
ਸਹੀ ਗੱਲ ਆ।
ਹੈ।
ਚਲੋ ਉਹ ਤੇ ਮਖੌਲ ਆ ਓਦਾਂ ਤੁਹਾਨੂੰ ਬਾਬਿਓ, ਆਪਾਂ ਮਹਿੰਗੀ ਥੋੜਾ ਸਬਜ਼ੀ ਲਾਵਾਂਗੇ ਤੁਹਾਨੂੰ ਤੇ ਅਸੀਂ ਏਦਾਂ ਹੀ ਦਵਾਂਗੇ ਤੇ ਤੁਹਾਡੀ ਆ, ਜਿੰਨੀ ਮਰਜ਼ੀ ਖੜੋ, ਹਨਾ।
ਜਿਹੜੀ ਤੁਸੀਂ ਬੀਟ ਰੂਟ ਲਾਈ ਹੈ ਨਾ, ਇਹਦੇ ਕਿੰਨੇ ਫਾਇਦੇ ਆ ਤੇ ਕਿੰਨੇ ਇਹਦੀਆਂ ਚੀਜ਼ਾਂ ਬਣਦੀਆਂ, ਪਰ ਹੁਣ ਤੁਹਾਡੇ ਕੋਲ ਟਾਈਮ ਨਹੀਂ।
ਇਹ ਆ ਕਿ ਚਲੋ ਮੰਮੀ ਵਿਚਾਰੇ ਹਿੰਮਤ ਮਾਰ ਦਿੰਦੇ ਆ, ਸਬਜ਼ੀਆਂ ਉਗਾ ਦਿੰਦੇ ਆ, ਨਾਲ ਲੱਗ ਜੀਦਾ ਵਾ। ਹੈਪੀ, ਵੇਖ ਆਪਣੀਆਂ ਸਬਜ਼ੀਆਂ।
ਸਬਜ਼ੀਆਂ ਤੇ ਬਹੁਤ ਆ।
ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਵੱਢ ਕੇ ਹੁਣ ਅਸੀਂ ਦੇਣ ਲੱਗੇ ਆ ਦੀਦੀ ਹੁਣਾਂ ਨੂੰ। ਇਹ ਆ ਕਿ ਦੀਦੀ, ਪਸੰਦ ਤੁਹਾਨੂੰ ਆਪੇ ਕਰਨੀ ਪੈਣੀ ਆ। ਇੱਧਰ ਵੇਖੀਏ ਹੈਪੀ ਦੀਦੀ, ਦੇਖ।
ਕਰ ਗੱਲ।
ਇਹ ਕਿੰਨੇ ਵਧੀਆ ਫੁੱਲ ਹੋਏ ਨਾ ਬਣ ਕੇ ਤਿਆਰ, ਫਰੈਸ਼ ਚੀਜ਼ ਘਰ ਦੀ ਤਾਜ਼ੀ।
ਤੁਹਾਨੂੰ ਕੱਲੇ ਫੁੱਲ ਫੁੱਲ ਹੀ ਦੇ ਦਿੰਦੇ, ਪੱਤੇ ਰਹਿਣ ਦਿੰਦੇ ਆ ਨਾ।
ਮੈਨੂੰ ਇਦਾਂ ਕਰ, ਇਹ ਵਾਲੀ ਗੋਭੀ ਰਹਿਣ ਦੇ। ਪੱਤਾ ਗੋਭੀ ਦੇ ਦੋ ਫੁੱਲ ਲੈ ਕੇ ਜਾਊਂਗੀ ਮੈਂ। ਫਲਾਵਰ ਵਗੈਰਾ ਹੋਇਆ, ਤਾਜ਼ੀ ਹੈ ਬਿਨਾਂ ਸਪਰੇਅ ਤੋਂ।
ਬਿਨਾਂ ਸਪਰੇਅ ਤੋਂ।
ਮੈਂ
ਓਏ ਡੇਪਰ।
ਨਹੀਂ ਡਿੱਗੇ।
ਹੈਪੀ, ਤੁਰਦੇ ਫਿਰਦੇ ਤੇ ਬਣਾਈ ਨਾਲ ਕੱਲੇ ਸਬਜ਼ੀਆਂ ਦੇ ਨਾ ਹੋਈ ਜਾ। ਜਿਹੜੀ ਮੈਂ ਰਾਤੀ ਭੁਰਜੀ ਨੇ ਸਵਾਦ ਨਾਲ ਖਾਧੀ, ਉਹ ਮੇਥਿਆਂ ਦੀ ਸੀ ਕਿ ਜਾਂ ਮੇਥੀ?
ਮੇਥੀ ਦੀ।
ਮੇਥੀ ਦੀ।
ਮੇਥੀ ਦੀ ਸੀ।
ਆਹ ਫੁੱਲ ਵੱਢ ਲਿਓ, ਸਲਾਦ ਦੇ ਵਿੱਚ ਖਾਵਾਂਗੇ।
ਮਾਰੇ ਪ੍ਰੀਤੀ।
ਵੱਡੇ ਵੱਡੇ।
ਵੱਢੀਏ ਕਿ ਪੁੱਟੀਏ?
ਜਿਹੜੇ ਜਿਹੜੇ ਵੱਡੇ ਆ।
ਪੁੱਟਣੇ ਆ।
ਪਤਾ ਨਹੀਂ ਮੈਨੂੰ ਵੱਢਦੇ ਕਿ ਪੁੱਟਦੀ ਆ। ਵੱਡੇ ਵੱਡੀ ਪ੍ਰੀਤੀ ਆਵੇ, ਜਿੱਦਾਂ ਆ ਵਾ, ਜਿਹੜੇ ਉੱਤੋਂ ਬੰਦ ਹੋਏ ਹੋਣਗੇ ਖਿੜੇ ਖਿੜੇ ਜਿਹੜੇ, ਉਹ ਨਹੀਂ ਵੱਢਣੇ।
ਆਹ ਬੰਦ ਹੋਇਆ ਵਾ।
ਕਿਹੜਾ?
ਉਹ ਵਾਲਾ। ਤੇ ਥੋੜਾ ਜਿਹਾ ਇੱਕ ਦੋ ਪੱਤਾ ਹੋਰ ਬੰਦ ਹੋਣ ਵਾਲਾ।
ਹਾਈ, ਇੱਧਰ ਵਾ ਪ੍ਰੀਤੀ। ਹਾਂਜੀ, ਹੈਲੋ।
ਦੋ ਪ੍ਰੀਤੀ ਫੁੱਲ ਲੈ ਕੇ ਜਾਈ, ਦੋ ਪਹਿਲਾਂ ਸਵੇਰੇ ਲੈ ਗਏ ਘਰ।
ਦੋ ਲੈ ਗਏ ਆ ਨਾ?
ਹਾਂ।
ਤੇ ਫੇਰ ਏਦਾਂ ਕਰੀਏ।
ਬੰਦ ਗੋਭੀ ਦੇ?
ਬੰਦ ਗੋਭੀ ਦੇ।
ਕੋਈ ਨਹੀਂ, ਖਾਦੇ ਜਾਂਦੇ ਆ। ਪ੍ਰੀਤੀ, ਹੱਥ ਥੱਲੇ ਉਹੀ ਲਾ ਦੇ ਹਾਂ ਮੁੱਢ ਮਿੱਟੀ ਵਾਲਾ ਕਰ ਦੇਣਾ।
ਉਹ ਜਿਹੜਾ ਮੋਟਰ ਨਾ ਉੱਥੇ ਲਾਵਾਂਗੇ ਮੱਝਾਂ ਲਾਗੇ, ਬਾਕੀ ਪੱਤੇ ਉੱਥੇ ਵੱਢ।
ਮਿੱਟੀ।
ਵੀ ਉਹ ਪੱਤੇ ਜਿਹੜੇ ਮੱਝਾਂ ਖਾ ਲੈਣਗੀਆਂ।
ਤਲ ਕੱਲਾ ਮੁੱਢ ਕਹਿਣ ਡਈ ਆ ਮਿੱਟੀ ਵਾਲਾ ਏਦਾਂ। ਹਾਂ।
ਲਓ ਜੀ ਬੀਬਾ ਜੀ, 10 ਰੁਪਏ, 10 ਰੁਪਏ, 10 ਰੁਪਏ।
ਉਹ ਵੀ ਇੱਕ ਪੱਤਾ ਭੈੜਾ ਜਿਹਾ ਜਿਹੜਾ ਸੁੱਟ ਦੋ ਲਾ ਕੇ ਥੱਲੇ ਮਿੱਟੀ ਵਾਲਾ।
10 ਰੁਪਏ, 10 ਰੁਪਏ।
ਉਹ ਥੱਲੇ ਹੈਗਾ, ਥੱਲੇ ਦੂਜਾ।
ਗੁਰਮੇਲ 10 ਰੁਪਏ।
ਹੈਂ?
ਗੁਰਮੇਲ ਕਰਦੇ ਕਹਦੇ।
ਗੁਰਮੇਹਰ ਕੌਣ ਆ? ਕਿਹਦੇ ਮੋਢਿਆਂ ਤੇ ਚੜਿਆ ਤੂੰ?
ਸਿਮੀ ਆ ਕੌਣ ਆ? ਆਹ ਕੌਣ ਆ?
ਕੀ ਨਾਮ?
ਲੈ।
ਜੋਤੀ ਮੈਮੁਨੀ ਆ, ਹੈਪੀ ਵੀਰਾ।
ਹੁਣ ਉਹ ਜੋਤੀ ਨਾਲ ਜ਼ਿਆਦਾ ਮਿਲਦੀ ਆ ਨਾ।
ਫਿਰ ਹਾਂ ਜ਼ਿਆਦਾ ਨਾ ਵਿਆਹ ਦੇ ਵਿੱਚ।
ਦੀਦੀ ਫੁੱਲ ਨਾ ਪੁੱਟੀਏ।
ਹੂੰ। ਇਹਨੂੰ ਸ਼ੁਰੂ ਤੋਂ ਜੋਤੀ ਆਂਦੀ ਆ ਹੈਪੀ ਨੂੰ।
ਆਹੋ।
ਇੱਕ ਹੋਰ ਲੈ।
ਪਹਿਲੋਂ ਜੋਤੀ ਕਹਿੰਦੀ ਜਦੋਂ ਵੀ ਅਗਲੀ ਪਹਿਲੋਂ ਹੁੰਦਾ।
ਇਧਰੋਂ ਪ੍ਰੀਤੀ, ਉਹ ਵੀ ਵੱਡਾ ਹੀ ਉਧਰ ਆ ਵੇ।
ਉਹ ਵੇਖਣ ਨੂੰ ਹੀ ਆ।
ਹਾਂ ਵੇ, ਨਹੀਂ, ਆ ਜਿਹੜਾ ਆ ਆ ਹਾਂ ਬੰਦ ਆ ਆ ਆ।
ਹੋਰ ਹੈ ਸਾ।
30 ਰੁਪਏ, 30 ਰੁਪਏ।
ਉਹ ਜ਼ਿਆਦਾ ਲੱਗ ਗਿਆ ਫੁੱਲ ਵੱਡਾ ਤੇ ਉਹਨੇ ਰੇਟ ਵਧਾਤਾ ਹੀ 30 ਰੁਪਏ ਕਰਤਾ।
ਇਦਾਂ ਨਾ, ਇਦਾਂ ਨਾ।
ਨਹੀਂ, ਇਹ ਨਹੀਂ ਵੱਢਿਆ।
ਉਹ ਲਾਗੋ ਜੇ ਪੁੱਤ ਹੋ ਜਾਣਾ।
ਨਹੀਂ ਦੀਦੀ, ਇਹ ਉਹ ਸਖਤ ਵਾ ਸਖਤ ਵਾ।
ਵੇਖੀ ਆਪਣੇ ਕਰਦਨਾ ਮਾਰ ਲਈ ਸਿੱਧੀ ਐ ਨਾ ਹੋਵੇ ਨੱਕ ਤੇ ਵਾਣ ਵੱਜੇ ਸਿੱਧੀ।
ਹਾਂ।
ਨਾ ਗੋਡਿਆ ਹੋਵੇ।
ਹੁਣ ਮਾਰ ਪੁੱਤ ਸੱਟ।
ਲੋਕਾਂ ਨੇ ਮੁੜ ਕੇ ਵੀਡੀਓ ਪਸੰਦ ਨਹੀਂ ਕਰਨਾ।
ਗੱਲ।
ਚਲੋ।
ਮੇਥੀ ਰਹਿਣ ਦੇ, ਮੇਥਿਆਂ ਦੀਆਂ ਦੋ ਚੀਰਨੀਆਂ ਜਿਹੜੀਆਂ ਉਹ ਵੱਢ ਦੇ।
ਮੇਥੇ ਵੱਢ ਦੋ।
ਹਾਂ, ਮੇਥੀ ਰਹਿਣ ਦੇ।
ਓਏ।
ਆ ਮੱਝਾਂ ਨੂੰ ਪਾ ਦਾਂਗੇ।
ਮਿਹਰ ਮਿਹਰ।
30 ਰੁਪਏ, 30 ਰੁਪਏ।
ਜੋਤੀ ਮਾਮੂ।
ਪ੍ਰੀਤੀ, ਥੱਲੇ ਵੱਢੀ ਮੇਥੇ।
ਨਹੀਂ, ਰੁੰਬਲੀਆਂ ਦਿੰਦੀਆਂ ਗੋਲੀਆਂ ਕੁੜੀਆਂ ਕੁੜੀਆਂ ਤੇ।
ਕੀ ਬਣਾਉਣਾ ਕੀ ਆ?
ਭੁਰਜੀ।
ਮੇਥਿਆਂ ਦੀ?
ਹਾਂ।
ਇੱਥੇ?
ਇੱਥੇ ਤੇ ਤੁਹਾਡੀ ਬਣੀ ਪਈ ਆ।
ਨਹੀਂ, ਇਹਨਾਂ ਨੇ ਖੜਨੀ ਆ ਫਿਰ ਗੁੱਛੀਆਂ ਵੱਢ ਨਾ, ਗੁੱਛੀਆਂ ਵਾਂਗੂ। ਉਹ ਉਹਦੇ ਵੱਢ ਕਵੱਡਿਓ।
ਮੈਂ ਕਿਹਾ ਜਿਹੜਾ ਸੰਦੀਪ, ਜਿਹੜੀ ਚੁਕੰਦਰ ਨਹੀਂ ਲਾਈ?
ਆਵੇ ਇੱਧਰ ਵੱਡੇ ਆ। ਹਾਂਜੀ।
ਦੋ ਕੁ ਉਹਦੀਆਂ ਪੁੱਟ ਕੇ ਨਾ ਪੀਸ ਤੇ ਉਹਨੂੰ ਬਿੱਲੀ ਕਸ ਕਰ ਲਈ।
ਹਾਂਜੀ। ਹਾਂ।
ਨਿਚੋੜ ਕੇ ਘੁੱਟ ਕੇ ਰਸ।
ਹਾਂ।
ਤੇ ਜਿੱਦਾਂ ਦੇਸੀ ਘਿਓ ਹੁੰਦਾ ਤੁਹਾਡੇ ਘਰੇ ਗਾਈ ਦਾ, ਉਹਦੇ ਵਿੱਚ ਮਿਕਸ ਕਰ ਲਿਓ।
ਹਾਂਜੀ। ਹਾਂ। ਫੇਰ?
ਤੇ ਜਿੱਦਾਂ ਤੁਸੀਂ ਨਾਈਟ ਸੌਣਾ ਹੁੰਦਾ ਰਾਤ ਨੂੰ, ਭਾਵੇਂ ਆਪਣੀ ਸਕਿਨ ਤੇ ਉਹਦੀ ਕਰੋ ਆਪਣੀ ਮਸਾਜ ਕਰੋ।
ਮਸਾਜ। ਹਾਂ।
ਆਪਣੇ ਲਿਪਸ ਤੇ ਕਰ ਸਕਦੇ ਆ।
ਫੇਰ?
ਤੇ ਲਿਪਸਟਿਕ ਦੀ ਲੋੜ ਨਹੀਂ ਪੈਂਦੀ। ਇੰਨੇ ਪਿੰਕ ਰਹਿੰਦੇ ਆ।
ਹਾਂ। ਹੈ ਤੇ ਫੇਰ ਸਕਿਨ ਸਾਰੀ ਰੈੱਡ ਹੋ ਜੂਗੀ।
ਨਹੀਂ, ਰੈੱਡ ਇੰਨੀ ਨਹੀਂ ਹੁੰਦੀ।
ਹਾਂ।
ਸਕਿਨ ਜਿਹੜੀ ਆ ਉਹ ਆਪਣੇ ਹਿਸਾਬ ਨਾਲ ਰਹਿਣੀ ਆ।
ਹੂੰ।
ਬੁੱਲਾਂ ਤੇ ਅਸਰ ਥੋੜਾ ਹੋ ਜਾਂਦਾ।
ਭੈਣ ਜੀ, ਅਜੇ ਗੰਢੇ ਜੇ ਤੇ ਨੀਜੇ ਹੋਏ ਨਾ, ਲਸਣ ਹੀ ਹੋਇਆ ਜੇ, ਉਹ ਕੱਚੇ। 10 ਕੁ ਦਿਨ ਮਹੀਨਾ ਕੁ ਰੁਕ ਜਾਓਗੇ ਨਾ, ਫੇਰ ਐਨ ਵਧੀਆ ਹੋ ਜਾਣੇ ਆ। ਅਜੇ ਕੱਚੇ ਆ।
ਤੁਸੀਂ ਸਾਡਾ ਇੰਨਾ ਫਿਕਰ ਨਾ ਕਰੋ ਤੇ ਇੰਨੀ ਫਿਕਰ ਕਰਨ ਦੀ ਬਹੁਤ ਬਹੁਤ ਧੰਨਵਾਦ ਵਾ।
ਫਿਕਰ ਕਾਹਦੀ ਹੈ ਗੱਲ?
ਤੇ ਸੁੱਖ ਨਾਲ ਆਏ ਆ ਘਰੇ ਵੀ, ਪਰ ਬੜਾ ਵਧੀਆ ਲੱਗਾ ਸਾਰਾ ਕੁਝ ਵੇਖ ਕੇ।
ਕੀ ਆਂਦੇ ਹੁੰਦੇ ਆ ਕਿ ਸਗੋਂ ਜਿੰਨਾ ਕੁਝ ਬੀਜੀਏ, ਜਿਹਦੇ ਕਰਮਾਂ 'ਚ ਦਾਣਾ ਪਾਣੀ, ਉਹ ਉਹਨੂੰ ਮਿਲ ਕੇ ਰਹਿਣਾ ਹਨਾ।
ਹਾਂ, ਓਨਾ ਵਧੀਆ ਮਿਲ ਕੇ ਰਹਿਣਾ। ਹਾਂ,
ਤੇ ਅਜੇ ਮੂੰਗਰੇ ਲਾਉਣੇ ਆ, ਮੂੰਗਰੇ ਉਹ ਹੁੰਦੇ ਨਾ ਜਿਹੜੇ ਮੂੰਗਰੇ ਡੱਕ ਲਾਉਣੇ ਆ ਕੱਟ ਕੱਟ ਕੇ।
ਡੱਕ ਲਾਉਣੇ ਆ।
ਹੁਣ ਮੀਂਹ ਪੈ ਗਿਆ, ਹੁਣ ਫੇਰ ਸੁੱਕ ਸੁੱਕ ਜਾ ਜੂਗਾ।
ਚਲੋ ਵਧੀਆ ਵਾ ਕੇ।
ਪਸੰਦ ਹੀ ਨਹੀਂ ਆਉਂਦੇ ਕਿ ਕਿੱਥੋਂ ਵੱਢਾਂ ਕਿੱਧਰੋਂ ਨਾ।
ਹੈਂ,
ਹੈਂ,
ਹਾਏ ਤੇ ਸਖਤ ਬੜੇ ਆ ਭੈਣ।
ਤਾਈਓ ਮੈਂ ਤੁਹਾਨੂੰ ਕਹਿਣ ਡਈ ਨਾ ਨਿੱਕੇ ਨਿੱਕੇ ਵੱਢੋ, ਕਿਉਂਕਿ
ਹਾਂ, ਅਸਲ ਵਿੱਚ ਨਾ ਦਾਤੀ ਲਿਆਉਣੀ ਸੀ, ਆਪਾਂ ਗਰਦ ਲੈ ਆਏ ਆ।
ਨਹੀਂ ਨਹੀਂ ਦੀਦੀ ਜੀ, ਜਿਹੜੇ ਵੱਡੇ ਆ ਬੂਟੇ ਆ ਨਾ, ਉਹ ਹੈ ਹੀ ਸਖਤ ਵਾ, ਤੇ ਸਖਤ ਤੁਹਾਨੂੰ ਉੱਥੋਂ ਜਾ ਕੇ ਵੀ ਵੱਢਣੇ ਪੈਣੇ ਆ, ਘਰੇ ਜਾ ਕੇ ਵੀ।
ਉੱਤੇ ਕੁੰਬਲੀਆਂ ਜਿਹੀਆਂ, ਆਹ ਵਾਲੀਆਂ ਕੁੰਬਲੀਆਂ ਜਿਹੀਆਂ ਕੱਟ ਆ ਵੀ ਆ ਪੱਕ ਗਈਆਂ ਵਾ। ਇਹਨਾਂ ਚੀਜ਼ਾਂ ਨੂੰ ਆਪਾਂ ਪਸੰਦ ਨਹੀਂ ਉਹ ਕਰਦੇ, ਪਰ ਹੈ ਸਹੀ ਉਹ ਸਿਹਤ ਵਾਸਤੇ ਹਨਾ, ਕਿੰਨੀ ਵਧੀਆ ਇਹਦੀ ਸਵਾਦ ਭੁਰਜੀ ਬਣਦੀ ਦਹੀਂ ਦੇ ਨਾਲ, ਬੰਦਾ ਆਰਾਮ ਨਾਲ ਖਾਵੇ।
ਨਹੀਂ ਦੀਦੀ, ਆਪਾਂ ਬਹੁਤ ਸਾਗ ਚ ਪਾਉਂਦੇ, ਬਹੁਤ ਸਵਾਦ ਲੱਗਦੇ। ਸਹੀ ਗੱਲ ਆ। ਭਾਬੀ, ਆਪਾਂ ਮੇਥੀ ਦੀ ਭੁਰਜੀ ਬਣਾਉਂਦੇ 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 ਕਿਸੇ ਦਿਨ ਮੇਥੇ ਵਾਲੀ ਵੀ ਬਣਾਈਏ ਹਨਾ।
ਇਹ ਨੀ ਬਣਾਈ ਤੁਸੀਂ ਅਜੇ ਤੀਕ? ਓਦਾਂ ਹੀ ਪਕਾ ਲਏ ਆ?
ਸਾਗ 'ਚ ਹੀ ਪਾਈ ਦੇ।
ਸਾਗ ਵਿੱਚ ਪਾਉਂਦੇ? ਸਾਗ 'ਚ ਕਦੇ ਵੀ ਪਾਲਕ ਨਹੀਂ ਪਾਉਣੀ।
ਨਹੀਂ ਪਾਉਣੀ?
ਅਸੀਂ ਸ਼ੁਰੂ ਤੋਂ ਸਾਰੇ ਲੋਕ ਪਾਉਂਦੇ ਆ ਰਹੇ ਨਾ, ਪਰ ਨਹੀਂ ਪਾਉਣੀ ਚਾਹੀਦੀ ਪਾਲਕ ਨੂੰ।
ਪਾਉਂਦੇ ਆ ਰੇ।
ਕੱਲੀ ਦਾ ਹੀ ਪਾਲਕ ਦਾ ਸਾਗ ਬਣਾ ਕੇ ਖਾਓ ਜੇ ਖਾਣਾ।
ਉਹਦਾ ਭਾਬੀ ਆਪਾਂ ਬੰਦ ਗੋਭੀ ਦੇ ਵਿੱਚ ਦਾਲ ਪਾ ਕੇ ਬਣਾਉਂਦੇ ਹੁੰਦੇ ਨਾ, ਸਵਾਦ ਬਣਦਾ ਨਾ ਸਾਗ।
ਉਹ ਗਰਮੀਆਂ ਵਾਲਾ ਬਣਾਉਂਦਾ, ਉਹ ਗਰਮੀਆਂ ਚ
ਚੱਲ ਬਹੁਤ ਆ, ਅਸਲੀ ਬਹੁਤ ਆ ਅੱਗੇ ਸਾਡੇ
ਹੁਣ ਖੂਨ ਵਧਾਇਆ ਜਾਏਗਾ। ਹਾਂ ਦੀਦੀ,
ਹੁਣ ਖੂਨ ਵਧਾਇਆ ਜਾਊਗਾ।
ਹੁਣ ਖੂਨ ਵਧਾਇਆ ਜਾਊਗਾ। ਅਜੇ ਇੰਨੀਆਂ ਹੋਈਆਂ ਹੀ ਨਹੀਂ ਆ।
ਘਟਦੀ ਆ ਉਹ ਵੱਧਦੀ,
ਵੱਧਦੀ ਆ ਭੈਣ।
ਪਰ ਨਾ ਇਹ ਖਾਣ ਦੇ ਵਿੱਚ ਨਾ ਗਲੇ ਨੂੰ ਬੜਾ ਖੁਸ਼ਕ ਕਰ ਦਿੰਦੀ ਆ।
ਇਹ ਦੀਦੀ ਜੀ, ਜਦੋਂ ਖਾਈਦੀ ਹੈ ਨਾ, ਨੱਕ ਨੂੰ ਹੋਰ ਤਰ੍ਹਾਂ ਹੋਣ ਲੱਗ ਪੈਂਦਾ ਸਮੈਲ ਜੀ ਨਾਲ।
ਨਹੀਂ ਨਹੀਂ, ਮੇਰੇ ਗਲੇ 'ਚ ਕੁਛ ਹੋਣ ਡਿਆ ਪੈਂਦਾ, ਖਾਰਸ਼ ਜਿਹੀ ਹੋਣ ਡੈ ਪੈਂਦੀ ਆ ਗਲੇ 'ਚ।
ਹੈਲੋ।
ਆਪੋ ਆਪਣੇ ਸਰੀਰ ਦਾ ਹਿਸਾਬ।
ਕੋਈ ਮੈਂ ਕਿਹਾ ਵੱਡਾ ਪੀਸ ਹੁੰਦਾ ਵਾ ਲੱਭ।
ਪੁੱਟ ਲਓ, ਕੋਈ ਨਹੀਂ, ਬਥੇਰੀਆਂ ਮੋਟੀਆਂ ਹੋਣੀਆਂ ਭਾਬੀ ਜੀ, ਅਜੇ ਬਹੁਤ ਜ਼ਿਆਦਾ ਨਹੀਂ ਨਾ ਮੋਟੀਆਂ ਹੋਈਆਂ।
ਹੈ ਵੀ ਜ਼ਿਆਦਾ ਸੰਘਣੀਆਂ ਵਾ।
ਸੰਘਣੀਆਂ।
ਸੰਘਣੀਆਂ ਵਾ ਜ਼ਿਆਦਾ।
ਓ।
ਜ਼ਿਆਦਾ ਸੰਘਣੀ ਬੀਜੀ ਗਈ ਆ।
ਚਲੋ।
ਜਿਹੜਾ ਤੁਸੀਂ ਨਿੰਬੂਆਂ ਦਾ ਬੂਟਾ ਵੈਸੇ ਪਹਿਲੇ ਘਰ ਲਾਇਆ ਨਾ ਪੁਰਾਣੇ, ਉਹਦੇ ਨਾਲ ਦਾ ਬੂਟਾ ਇੱਥੇ ਲਾਉਂਦੇ।
ਉਹਨੂੰ ਬਹੁਤ ਨਿੰਬੂ ਲੱਗਦੇ।
ਉਹਦੇ ਨਾਲ ਦਾ ਹੀ ਫੇਰ ਲੈ ਕੇ ਇੱਥੇ ਲਾਇਓ ਨਾ।
ਹਾਂਜੀ, ਬੜੇ ਲਾਏ ਅੰਦਰ।
ਗਰਮੀਆਂ ਸਿਆਲ ਵੀ ਲੱਗਦੇ ਹੀ ਰਹਿੰਦੇ ਆ। ਚਲੋ ਬੜੀਆਂ ਆ ਗਏ ਆ ਗਏ।
ਆ ਜਾਓ।
ਉਹ ਕੇਲਿਆਂ ਤੇ ਵੀ ਅੱਖ ਵਾ ਮੇਰੀ, ਕਿੰਨੇ ਸੋਹਣੇ ਲੱਗੇ ਹਨਾ।
ਸੋਹਣੇ ਲੱਗਣ ਡੇ ਨਾ।
ਹਾਂ,
ਕਹਿੰਦੇ ਉਹਦੀ ਵੀ ਸਬਜ਼ੀ ਬਣ ਜਾਂਦੀ ਆ ਕੱਚੀ।
ਉਹਦੀ ਵੀ ਸਬਜ਼ੀ ਬਣਦੀ ਹੋਵੇ, ਬੜਾ ਕੁਛ ਬਣ ਜਾਂਦਾ। ਤੁਸੀਂ ਜਦੋਂ ਦੇ ਕੇਲੇ ਲੱਗੇ ਭਲਾ ਪਕਾ ਕੇ ਖਾਧੇ ਆ ਕਿ ਜਾਂ ਏਦਾਂ ਹੀ ਖਾਂਦੇ ਰਹੇ?
ਨਹੀਂ ਖਾਦੇ।
ਅਸੀਂ ਏਦਾਂ ਹੀ ਸੁੱਟ ਦਿੰਦੇ, ਵੱਢ ਦਿੰਦੇ।
ਜਦੋਂ ਜਿਹੜਾ ਕੇਲੇ ਦਾ ਬੂਟਾ ਹੁੰਦਾ ਨਾ, ਉਹਨੂੰ ਏਦਾਂ ਜਿਹੜਾ ਕੰਡਮ ਹੋਇਆ ਹੁੰਦਾ ਜਾਂ ਮਤਲਬ ਉਹਨੂੰ ਉੱਤੋਂ ਕੱਟ ਦਈਏ ਨਾ, ਤੇ ਇਹਦੇ ਵਿੱਚ ਇੱਕ ਦੋ ਚੀਜ਼ਾਂ ਪੈਂਦੀਆਂ ਵਾ ਕੇਲੇ ਦੇ ਤਣੇ ਦੇ ਵਿੱਚ।
ਹੂੰ। ਹਾਂਜੀ।
ਤੇ ਉਦੋਂ ਢੱਕ ਦਿੰਦੇ ਆ।
ਢੱਕ ਦਿੰਦੇ ਆ।
ਪਾਣੀ ਪੀਂਦੇ ਆ ਤੇ ਪਥਰੀ ਪੁਥਰੀ ਵੀ ਜਿਹੜੀ ਨਾ ਉਹ ਵੀ ਗਲ ਜਾਂਦੀ ਆ।
ਮੈਂ ਵੀ ਇਹ ਵੀਡੀਓ ਵੇਖੀ ਸੀ।
ਕਿੰਨੇ ਫਾਇਦੇ ਹੈਗੇ ਇਹਦੇ।
ਹਾਂਜੀ ਹਾਂਜੀ।
ਵੇਖੀ ਵੀਡੀਓ।
ਵਿੱਚ ਪਾਣੀ ਜਿਹਾ ਪਾ ਕੇ ਕਿੰਨਾ ਚਿਰ, ਇੱਕ 24 ਘੰਟੇ ਲਈ ਹਰੇ ਢੱਕਦੇ ਆ।
ਹਾਂ, ਰੱਖਦੇ ਆ।
ਹੂੰ।
ਚੀਜ਼ਾਂ ਤਾਂ ਸਾਰੀਆਂ ਪ੍ਰਮਾਤਮਾ ਨੇ ਫਾਇਦੇ ਲਈ ਰੱਖੀਆਂ ਵਾ, ਅਸੀਂ ਨਹੀਂ ਵਰਤਦੇ।
ਆਪਾਂ ਨੂੰ ਨਹੀਂ ਵਰਤਣੀਆਂ ਆਉਂਦੀਆਂ। ਆਜੋ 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 ਆਜੋ।
ਚਲੋ ਜੀ, ਭੈਣ ਜੀ ਦੀ ਹੋ ਗਈ ਤਿਆਰੀ ਹੈ ਭੈਣ ਜੀ?
ਤਿਆਰੀ ਹੋ ਗਈ ਹੈ ਤੇ ਭੈਣ ਜੀ ਨੇ ਤਾਂ ਤੁਸੀਂ ਬੰਨ ਬਣਾ ਕੇ ਲੱਗੇ ਤੋਰਨ।
ਭੈਣ ਜੀ ਪੇਕੇ ਆਈ ਇੱਕ ਹਿਸਾਬ ਦੀ।
ਲਿਫਾਫਾ ਭਰ ਦਿੱਤਾ ਵਾ। ਤੇ ਦੋ ਸੂਟ ਲਾਤੇ ਆ। ਮੈਂ ਨਹੀਂ ਉਦਾਂ ਨਾ ਕੀ ਕਹਿੰਦੇ ਹੁੰਦੇ, ਬਾਜ਼ਾਰ 'ਚ ਜਾਈਏ ਤੇ ਵੱਖ ਵੱਖ ਥਾਂ ਦੁਕਾਨਾਂ ਭਾਲਣੀਆਂ ਪੈਂਦੀਆਂ ਤੇ ਸਾਰਾ ਕੁਝ ਮਿਲਦਾ, ਘਿਓ ਮਿਲਦਾ ਵਾ, ਮਿਲਦੇ ਸਬਜ਼ੀਆਂ ਮਿਲਦੀਆਂ। ਬਾਜ਼ਾਰ 'ਚ ਜਾਣ ਦੀ ਲੋੜ ਨਹੀਂ ਆ।
ਆਹੋ।
ਮੈਂ ਹੁਣ 10 11 ਕਿਲੋ ਘਿਓ ਲੈ ਚੱਲੇ ਦੇਸੀ ਘਰ ਦਾ ਪਿਓਰ।
ਪਰ ਮੱਖਣ ਅਜੇ ਆਉਣ ਨਹੀਂ ਡਿਆ, ਉਹਨੇ ਇਹਨਾਂ ਨੂੰ ਵੇਟ ਕਰਨੀ ਪੈਣੀ ਆ। ਮੱਖਣ ਦਾ ਡੱਬਾ ਭਰ ਕੇ ਲਾਉਣਾ।
ਹੂੰ।
ਆ ਹੀ ਜਾਣਾ, ਕੋਈ ਗੱਲ ਨਹੀਂ, ਆ ਹੀ ਜਾਣਾ ਕਦੇ ਨਾ ਕਦੇ।
ਹੂੰ। ਜਾਣ ਨੂੰ ਜੀ ਕਰਨ ਡਿਆ ਕਿ ਨਹੀਂ? ਹੈ ਜੀ ਲੱਗਾ ਸੀ?
ਜੀ ਤੇ ਬੜਾ ਵਧੀਆ ਲੱਗਾ।
ਹੂੰ, ਤੇ ਨਾ ਜਾਓ ਤੁਸੀਂ ਹੈ ਹੈਪੀ?
ਜਾਣਾ ਤੇ ਪੈਣਾ ਹੀ।
ਜਾਣਾ ਪੈਣਾ।
ਡੈਡੀ ਤੇਰੇ ਦਾਲ ਲੱਡੂਆਂ ਨੂੰ ਲੱਗੇ।
ਇਹ ਚੱਲਦੇ ਆ ਤੇ ਹੁਣ ਉਹਨਾਂ ਦਾ
ਧਿਆਨ ਹੋ ਗਿਆ ਜੀ।
ਚੱਲ ਆਹ ਸੂਟ ਕਲੋਜ਼ ਕਰ ਲਾ ਜਿਹੜੇ।
ਭੈਣ ਤੇ ਆਈ ਸੀ ਆਪਣੇ ਕੰਮ ਨੂੰ, ਬਾਕੀ ਬੜੇ ਕੰਮ ਕੱਢ ਕੇ ਗਏ, ਨੁਕਸੇ ਦੱਸ ਕੇ ਗਏ ਹੈ। ਬਾਕੀ ਜਿਹਨੂੰ ਜਿਹਨੂੰ ਵੀ ਫਰਕ ਪਏਗਾ ਜ਼ਰੂਰ ਦੱਸਿਓ ਬਈ ਇਹ ਨੁਕਸੇ ਦੇ ਨਾਲ ਸਾਨੂੰ ਫਰਕ ਬੜਾ ਪਿਆ ਆ।
ਪੈਂਦਾ ਵਾ, ਆਪਣਾ ਪੇਸ਼ੈਂਸ ਰੱਖਣਾ ਪੈਂਦਾ ਵਾ।
ਹੂੰ।
ਇਹਨਾਂ ਚੀਜ਼ਾਂ ਦਾ ਜਿਹੜਾ ਅਸਰ ਤੇ ਜ਼ਰੂਰ ਹੁੰਦਾ ਵਾ, ਜੇ ਆਪਾਂ ਵਿਸ਼ਵਾਸ ਦੇ ਨਾਲ ਖਾਂਦੇ ਆ, ਉਹਨਾਂ ਚੀਜ਼ਾਂ ਨੂੰ ਵਰਤਦੇ ਆ, ਉਹਨਾਂ ਤੇ ਪੂਰਾ ਮਤਲਬ ਟਰਸਟ ਕਰਦੇ ਆ ਤੇ ਫਿਰ।
ਉੱਦਾਂ ਨਾ ਇਹ ਵੀ ਦੀਦੀ ਆਪੋ ਆਪਣੀ ਕਿਸਮਤ ਹੁੰਦੀ ਆ। ਕਹਿ ਤੇ ਦਿੰਨੇ ਆ ਨਾ ਕਿ ਅਸੀਂ ਆਹ ਚੀਜ਼ ਖਾਂਦੇ ਉਹ ਖਾਂਦੇ ਆ। ਚਲੋ ਰੱਬ ਸੁੱਖ ਰੱਖੇ, ਸਾਡੇ ਡੈਡੀ ਜਿੰਨਾ ਮਿੱਠਾ ਕੋਈ ਨਹੀਂ ਖਾ ਸਕਦਾ, ਪਰ ਕੋਈ ਸ਼ੂਗਰ ਨਹੀਂ, ਕੋਈ ਬੀਪੀ ਨਹੀਂ, ਕੋਈ ਮਹਾਰਾਜ ਸੁੱਖ ਰੱਖੇ, ਤੰਦਰੁਸਤੀ ਆ।
ਮੈਂ ਕਹਿੰਦੀ
ਦੁੱਧ, ਘਿਓ, ਮੱਖਣ।
ਕਹਿੰਦੀ ਰਹਿੰਦੀ ਪਰਹੇਜ਼ ਕਰੋ।
ਹਾਂ।
ਕਹਿੰਦੇ ਤੂੰ ਪਰਹੇਜ਼ ਕਰਨੀ ਆ, ਤੂੰ ਕਿੰਨੀ ਕੁ ਠੀਕ ਆ।
ਆਹੋ, ਉੱਦਾਂ ਹੀ ਉਹ ਇਹ ਵੀ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ। ਹੁਣ ਜਿਹੜੀਆਂ ਚੀਜ਼ਾਂ ਤੁਸੀਂ ਮਨਾ ਕਰਦੇ ਆ ਨਾ, ਉਹ ਡੈਡੀ ਸਾਰੀਆਂ ਤੋਂ ਵੱਧ ਖਾਂਦੇ ਆ ਜਿੱਦਾਂ।
ਇਹਨਾਂ ਦਾ ਜਿਹੜਾ ਆ ਨਾ ਮਤਲਬ ਹੁਣ ਦੀ ਜਨਰੇਸ਼ਨ 'ਚ ਤੇ ਇਹਨਾਂ ਦੀ ਜਨਰੇਸ਼ਨ ਜਦੋਂ ਹੀ ਉਹਨਾਂ ਦਾ ਟਾਈਮ ਵੇਖ ਨਾ, ਇਹਨਾਂ ਦਾ ਮਿਹਦਾ ਜਿਹੜਾ ਉਸ ਹਿਸਾਬ ਦਾ ਬਣਿਆ, ਪਚਿਆ ਪਚਾਉਂਦੇ ਕੰਮ ਲੱਗੇ ਰਹਿੰਦੇ ਸਾਰਾ ਦਿਨ।
ਫਰਕ ਬੜਾ। ਹੂੰ। ਹਾਂ, ਇਹ ਵੀ ਗੱਲ ਆ।
ਗੱਲ ਹੈਗੀ ਆ।
ਨਾ ਕੋਈ ਸ਼ੂਗਰ ਦੀ, ਨਾ ਕੋਈ ਦੂਜੀ ਤੀਜੀ।
ਸਹੀ ਗੱਲ ਆ।
ਸਾਡੇ ਜਿਹੜੇ ਪਰਹੇਜ਼ ਕਰਨ ਵਾਲੇ ਆ, ਉਹ ਹਾਏ ਹਾਏ ਹੁੰਦੀ ਰਹਿੰਦੀ ਆ।
ਮਾਸਟਰ ਜੀ, ਗੱਲ ਇਹ ਨਾ ਤੁਸੀਂ ਕਹਿੰਦੇ ਨਹੀਂ ਕੰਮ ਲੱਗੇ ਰਹਿੰਦੇ ਆ, ਹੁਣ ਆਪਾਂ ਜੇ ਖਾ ਕੇ ਬੈਠੇ ਰਵਾਂਗੇ ਤੇ ਫੇਰ ਤੇ ਉਹ ਸਰੀਰ 'ਚ ਗੜਬੜੀ ਤੇ ਪੈਦਾ ਹੋਣੀ ਹੈ।
ਚਲੋ।
ਇਹਨੂੰ ਦੱਸੋ, ਸਮਝਾਓ ਤੂੰ ਖਾ ਕੇ ਕੰਮ ਕਰਿਆ ਕਰ।
ਨਹੀਂ ਨਹੀਂ ਮਾਸਟਰ ਜੀ, ਮਾਸਟਰ ਜੀ ਤੇ ਬਹਿੰਦੇ ਨਹੀਂ, ਇਹ ਵੀ ਤੇ ਲੱਗੇ ਰਹਿੰਦੇ ਸਾਰਾ।
ਹੂੰ ਹੂੰ।
ਸਵੇਰੇ ਉੱਠ ਕੇ ਸੈਰ ਕਰਨ ਜਾਂਦੀ ਆ।
ਹੂੰ।
ਗੁਰਦੁਆਰੇ ਜਾਣਾ, ਫਿਰ ਸੈਰ ਕਰਨੀ, ਫਿਰ ਆਣ ਕੇ ਸਾਰਾ ਦਿਨ ਤੁਰੇ ਰਹਿਣਾ ਕੰਮ।
ਇਹਨਾਂ ਨੇ ਤਾਂ ਵੱਧ ਕੰਮ ਕਰਨੀ ਹੈ। ਇਹਨਾਂ ਦੇ ਹੁਣ ਰਾਜੂ ਰੱਖ ਲਿਆ ਵਾ ਤੇ ਮਜ਼ੇ ਨਾਲ ਕੁਰਸੀ ਤੇ ਬੈਠੇ ਰਹਿੰਦੇ ਆ। ਮੈਂ ਨਹੀਂ, ਹੁਣ ਬਚਾਓ ਆਪਣੇ ਸਰੀਰ ਨੂੰ, ਅੱਗੇ ਤੇ ਕੰਮ ਕਰਦੇ ਨੇ।
ਚਲੋ।
ਚਲੋ ਠੀਕ ਆ ਬੂ।
ਹੈਂ?
ਚਲੋ ਠੀਕ ਆ, ਕਰੋ ਵਲੌਗ the and ਤੇ ਸਾਨੂੰ ਵੀ ਤੋਰੋ ਫਿਰ।
ਚਲੋ, ਉਹ ਪ੍ਰੀਤੀ ਹੁਣੀ ਵੀ ਆ ਗਏ।
ਕੰਮ ਆ ਗਿਆ ਦੋ।